ਤੂੰ ਕੌਣ ਹੈ ਮੇਰੀ ਵੀਡੀਓ ਬਣਾਉਣ ਵਾਲਾ? ਪਹਿਲਾਂ ਤੂੰ ਦੱਸ।
ਫੜੀ ਫੋਨ ਇਹਦਾ, ਫੜ ਇਹਦਾ ਫੋਨ, ਫੜ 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 ਇਹਦਾ ਫੋਨ ਇਹਦਾ।
ਇਹਦਾ ਹਾਂ,
ਵੀਡੀਓ ਦੇ ਵਿੱਚ ਨਸ਼ਾ ਵੇਚਣ ਵਾਲੇ ਮੁੰਡੇ ਦੇ ਕੁੜੀਆਂ ਨੇ ਚਪੇੜਾਂ ਤਾਂ ਬਹੁਤ ਮਾਰੀਆਂ। comment ਕਰਕੇ ਦੱਸੋ, ਕੁੜੀਆਂ ਨੇ ਸਜ਼ਾ ਦੇ ਕੇ ਸਹੀ ਕੀਤਾ ਕਿ ਗਲਤ ਕੀਤਾ? comment ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਫੋਟੋ ਬਲਰ ਕਰਕੇ ਦਿਖਾ ਰਿਹਾ ਕਿਉਂਕਿ ਉਹ ਤਸਵੀਰਾਂ ਦਿਖਾ ਨਹੀਂ ਸਕਦੇ, ਸੋ ਤੁਸੀਂ ਆਵਾਜ਼ਾਂ ਸੁਣ ਸਕਦੇ ਹੋ।
ਆਹ ਦੇਖੋ ਜੀ,
ਹੈ
ਆਹ ਦੇਖੋ ਜੀ,
ਉਹਦਾ ਕਿਹੜੀ ਵੀਡੀਓ ਬਣਾਈ?
ਆਹ ਦੇਖੋ ਜੀ, ਸਾਰੇ ਮਹੱਲੇ ਵਾਲੇ ਦੇਖ ਰਹੇ ਆ। ਹਾਂਜੀ,
ਇਹਨੂੰ ਮੈਂ ਕੀ ਪੁੱਛਿਆ? ਤੂੰ ਉਹਦਾ
ਆ ਹੁਣ ਇਹ ਬੰਦਾ ਵੀਡੀਓ ਬਣਾ ਰਿਹਾ ਸੀਗਾ ਸਾਡੀ।
ਇਹਨਾਂ ਦੇ ਗੁੱਟ ਪਾਣੇ ਜਾਂਦੇ ਤੇ ਆਹ ਫੜਾ ਬੰਨ ਲੈ ਗੁੱਟ, ਫੜ ਗੁੱਟ ਬੰਨੇ ਜਾਂਦੇ ਥੱਲੇ।
ਹੂੰ ਹਾਂਜੀ, ਛੱਡੋ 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 ਛੱਡੋ
ਹਾਂ,
ਉਹਦੇ ਨਾਲ ਕੀ ਬਦਤਮੀਜ਼ੀ ਕਰਦਾ?
ਛੱਡੋ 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 ਭਾਜੀ। ਹਾਂਜੀ, ਛੱਡੋ, ਹਾਂਜੀ, ਛੱਡੋ।
ਤੂੰ ਕਿੱਦਾਂ ਮੇਰੀ ਵੀਡੀਓ ਬਣਾਈ?
ਆਹ ਦੇਖੋ ਜੀ ਕਿ ਆਹ ਬੰਦਾ ਵੀਡੀਓ ਬਣਾ ਰਿਹਾ ਸੀ ਲਾਈਵ ਦੇ ਵਿੱਚ ਕਿ ਇੱਕ ਤਾਂ ਘਰਾਂ ਚੋਂ ਸਮਾਨ ਲੈਂਦੇ ਇੱਕ ਤਾਂ ਬੰਦਿਆਂ ਦਾ, ਤੇ ਉੱਤੋਂ ਉਹਨਾਂ ਨੂੰ ਤੰਗ ਕਰ ਰਹੇ ਨੇ। ਹਾਂਜੀ, ਆਹ ਘਰ ਵਾ ਜੀ। ਹਾਂਜੀ, ਆਹ ਦੇਖੋ ਜੀ।
ਨਾਲੇ ਚਿੱਟਾ ਵੇਚਦੇ ਆ, ਨਾਲੇ ਕੋ ਧੀਆਂ ਭੈਣਾਂ ਦੀ ਵੀਡੀਓ ਬਣਾ। ਚੱਲ ਅੰਦਰ ਲੈ, ਮੈਂ ਲੈ ਕੇ ਚੱਲੀ ਸਮਾਨ।
ਆਹ ਦੇਖੋ ਜੀ, ਆਹ ਦੇਖੋ ਆਇਆ ਇੱਕ ਤਾਂ ਹਾਂ ਇਹਨਾਂ ਨੇ।
ਗੰਦ ਪਾਇਆ ਇਸ ਬੰਦਿਆਂ ਨੇ, ਗੰਦ ਪਾਇਆ ਲੋਕਾਂ ਦਾ ਸਮਾਨ, ਮੋਬਾਈਲ ਜੋ ਇਹਨਾਂ ਦੇ ਹੈਗੇ ਟਾਇਰ ਸਭ ਕੁਝ ਦਿਖਾਦੇ ਰੱਖੋ ਤੁਸੀਂ।
ਸਾਰਾ ਮਹੱਲਾ ਇਹਨਾਂ ਦਾ ਥੂ ਥੂ ਕਰਦਾ। ਇੱਕ ਮਿੰਟ, ਸਾਰਾ ਮਹੱਲਾ ਥੂ ਥੂ ਕਰਦਾ, ਮਹੱਲਾ ਇਹਨਾਂ ਨੂੰ
ਆਹ ਦੇਖੋ ਜੀ,
ਦੇਖੋ ਸਰ, ਗਲੀ ਮੁਹੱਲਾ ਦੇਖੋ ਸਰ, ਦੇਖੋ।
ਰੋਜ਼
ਉਹ ਦੇਖੋ ਜੀ, ਸਾਰੇ ਸਾਰੇ ਲੋਕੀ ਪਰੇਸ਼ਾਨ ਆ, ਲੋਕੀ ਵੀ।
ਰੋਜ਼ ਮਹੱਲਾ ਇਹਨਾਂ ਨੂੰ ਪਿੱਟਦਾ, ਸ਼ਰੇਆਮ ਚਿੱਟਾ ਵੇਚਦਾ।
ਹਾਂਜੀ, ਆਹ ਦੇਖੋ ਜੀ, ਹੁਣ ਇਹਨਾਂ ਨੇ ਗੇਟ
ਮੇਰਾ ਭਰਾ ਹਰਾਮ ਦਾ ਵੇਚ ਵੇਚ ਕੇ ਚਿੱਟਾ।
ਗੇਟ ਬੰਦ ਕਰ ਲਿਆ ਵਾ। ਤੇ ਆਹ ਦੇਖੋ ਜੀ, ਇਹ ਆ ਵਿਚਾਰੇ ਪਰੇਸ਼ਾਨ ਸੀਗੇ। ਦੇਖੋ ਇੱਕ ਬੰਦਾ, ਹਾਂ, ਕਿ ਦੇਖੋ ਸਰਾਭਾ ਨਗਰ ਤੋਂ ਆਏ ਨੇ ਕਿ ਸਰਾਭਾ ਨਗਰ ਤੋਂ ਵਿਚਾਰੇ ਆਏ ਨੇ ਜੀ ਕਿ
ਇਹਨਾਂ ਦਾ ਮਹੱਲੇ ਦਾ ਪ੍ਰਧਾਨ ਵੀ ਨਹੀਂ ਕੁਛ ਕਰਦਾ। ਪ੍ਰਧਾਨ ਨੂੰ ਵੋਟਾਂ ਕਾਹਦੇ ਦਿੰਦੇ ਹੋ? ਆ ਜਰਾ ਹੁਣ ਤੂੰ ਬਾਹਰ, ਤੈਨੂੰ ਮੈਂ ਦੱਸਦੀ ਆ।
ਗੱਡੀ ਮੋੜ, ਤੈਨੂੰ ਮੈਂ ਕਹਿਣ ਆ, ਚੱਲ ਕਰ ਚੱਲ ਬੈਠ।
ਵੀਡੀਓ ਬਣਾਉਂਦਾ
ਸਮਾਨ ਮਿਲ ਗਿਆ ਭਾਈ ਤੁਹਾਨੂੰ? ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਮਹੱਲਾ ਤੁਹਾਡਾ ਕਾਹਦਾ?
ਆਹ ਦੇਖੋ ਜੀ, ਆਹ ਸਾਰਾ ਮਹੱਲਾ ਦੇਖਣ ਡਿਆ ਵਾ।
ਸਾਡਾ ਬੇਟਾ ਨਾ ਜਿਹੜਾ ਬੋਲਦਾ ਸੁਣਦਾ ਨਹੀਂ ਆ, ਸ਼ਿਵਾ ਦਾ ਨਾਮ ਆ।
ਅੱਛਾ ਜੀ, ਅੱਛਾ ਜੀ,
ਦੱਸ ਦਿੱਤਾ, ਬੋਲਦਾ ਸੁਣਦਾ ਨਹੀਂ ਸਾਡਾ ਬੇਟਾ। ਤੀਜੀ ਵਾਰੀ ਮੈਂ ਇਹਨਾਂ ਦੇ ਬੂਹੇ ਅੱਗੇ ਆ ਕੇ, ਮੈਂ ਸਰਾਭਾ ਨਗਰ, ਮੇਰਾ ਭਰਾ ਏ।
ਤੁਸੀਂ ਕਿੱਥੇ ਰਹਿੰਦੇ ਹੋ? ਸਰਾਭਾ ਨਗਰ, ਉਹ ਪਠਾਨਕੋਟ ਚੋਂ ਗੁਲਸ਼ਾ ਓਕੇ।
ਹਾਂਜੀ, ਕੈਪੀਟਲ ਦੇ ਆਪੋਜ਼ਿਟ। ਹਾਂਜੀ, ਭਰਾ ਮੇਰਾ ਬੋਲਦਾ ਸੁਣਦਾ ਨਹੀਂ, ਇਹ ਚਿੱਟਾ ਵੇਚਦਾ ਏ, ਚਿੱਟਾ ਲੈ ਕੇ ਤੇ ਉਹਨੂੰ ਸਮਾਨ ਲੈ ਕੇ ਤੈਨੂੰ ਚਿੱਟਾ ਦਿੰਦਾ, ਨਾਲੇ ਉਹਦੇ ਮੂੰਹ ਤੇ ਮਾਰਦਾ ਚਪੇੜਾਂ।
ਅੱਛਾ ਜੀ, ਤੁਹਾਡੇ ਭਰਾ ਦੇ?
ਹਾਂਜੀ, ਭਰਾ ਮੇਰੇ ਦੇ।
ਅੱਛਾ ਜੀ,
ਤੁਸੀਂ ਦੱਸੋ ਇੱਕ ਗੱਲ, ਤੂੰ ਕੌਣ ਹੈ ਮੇਰੀ ਵੀਡੀਓ ਬਣਾਉਣ ਵਾਲਾ? ਪਹਿਲਾਂ ਤੂੰ ਦੱਸ।
ਫੜੀ ਫੋਨ ਇਹਦਾ, ਫੜ ਇਹਦਾ ਫੋਨ, ਫੜ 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 ਇਹਦਾ ਫੋਨ ਇਹਦਾ।
ਇਹਦਾ ਹਾਂ, ਆਹ ਦੇਖੋ ਜੀ, ਆਹ ਦੇਖੋ ਜੀ,
ਫੜਾਈ ਕਰਕੇ ਪੈ ਫੜਾਈ ਜਾ ਆ ਪੈ ਫੜਾ ਦਿੰਦਾ।
ਆਹ ਦੇਖੋ ਜੀ, ਸਾਰੇ ਮਹੱਲੇ ਵਾਲੇ ਦੇਖ ਰਹੇ ਆ। ਹਾਂਜੀ।
ਇਹਨੂੰ ਵੀ ਨਹੀਂ ਪੁੱਛਿਆ ਤੂੰ ਉਦੋਂ।
ਆ ਹੁਣ ਇਹ ਬੰਦਾ ਵੀਡੀਓ ਬਣਾ ਰਿਹਾ ਸੀਗਾ ਸਾਡੀ।
ਇਹਨਾਂ ਦੇ ਗੁੱਟ ਪਾਣੇ ਤਾਂ ਦੇ ਆ ਫੜਾ ਬੰਨ ਲੈ ਗੁੱਟ ਫੜ ਗੁੱਟ।
ਹਾਂਜੀ।
ਬੰਨੇ ਤਾਂ ਦੇ।
ਛੱਡੋ, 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 ਛੱਡੋ। ਹਾਂਜੀ, ਛੱਡੋ, ਹਾਂਜੀ, ਛੱਡੋ।
ਤੂੰ ਕਿੱਦਾਂ ਮੇਰੀ ਵੀਡੀਓ ਬਣਾਈ?
ਆਹ ਦੇਖੋ ਜੀ, ਆਹ ਬੰਦਾ ਵੀਡੀਓ ਬਣਾ ਰਿਹਾ ਸੀ ਲਾਈਵ ਦੇ ਵਿੱਚ ਕਿ ਇੱਕ ਤਾਂ ਘਰਾਂ ਚੋਂ ਸਮਾਨ ਲੈਂਦੇ ਇੱਕ ਤਾਂ ਬੰਦਿਆਂ ਦਾ ਤੇ ਉੱਤੋਂ ਉਹਨਾਂ ਨੂੰ ਤੰਗ ਕਰ ਰਹੇ ਨੇ। ਹਾਂਜੀ, ਆਹ ਘਰ ਵਾ ਜੀ। ਹਾਂਜੀ, ਆਹ ਦੇਖੋ ਜੀ।
ਨਾਲੇ ਕੋ ਧੀਆਂ ਭੈਣਾਂ ਦੀ ਵੀਡੀਓ ਬਣਾ ਲੈ, ਮੈਂ ਲੈ ਕੇ ਚੱਲੀ ਸਮਾਨ।
ਆਹ ਦੇਖੋ ਜੀ, ਆਹ ਦੇਖੋ ਆਇਆ ਇੱਕ ਤਾਂ ਹਾਂ ਇਹਨਾਂ ਨੇ
ਗੰਦ ਪਾਇਆ ਲੋਕਾਂ ਦਾ ਸਮਾਨ, ਮੋਬਾਈਲ,
ਸਾਰਾ ਮਹੱਲਾ ਇਹਨਾਂ ਥੂ ਥੂ ਕਰਦਾ।
ਟਾਇਰ ਸਭ
ਇੱਕ ਮਿੰਟ, ਸਾਰਾ ਮਹੱਲਾ ਥੂ ਥੂ ਕਰਦਾ ਮਹੱਲਾ।
ਆਹ ਦੇਖੋ ਜੀ।
ਗਲੀ ਵਾਲਾ ਦੇਖੋ ਸਰ, ਦੇਖੋ।
ਉਹ ਦੇਖੋ ਜੀ, ਸਾਰੇ ਸਾਰੇ ਲੋਕੀ ਪਰੇਸ਼ਾਨ ਆ ਲੋਕੀ ਵੀ। ਹਾਂਜੀ।
ਸ਼ਰੇਆਮ ਚਿੱਟਾ ਵੇਚਦਾ।
ਆਹ ਦੇਖੋ ਜੀ, ਹੁਣ ਇਹਨਾਂ ਨੇ ਗੇਟ ਹੁਣ ਇਹਨਾਂ ਨੇ ਹੁਣ ਇਹਨਾਂ ਨੇ ਗੇਟ ਬੰਦ ਕਰ ਲਿਆ ਵਾ ਤੇ ਆਹ ਦੇਖੋ ਜੀ, ਇਹ ਆ ਵਿਚਾਰੇ ਪਰੇਸ਼ਾਨ ਸੀਗੇ।
ਮੇਰਾ ਭਰਾ ਵੇਚ ਵੇਚ ਕੇ ਚਿੱਟਾ।
ਦੇਖੋ ਇੱਕ ਬੰਦਾ
ਪ੍ਰਧਾਨ ਵੀ ਨਹੀਂ ਕੁਛ ਕਰਦਾ। ਪ੍ਰਧਾਨ
ਦੇਖੋ, ਸਰਾਭਾ ਨਗਰ ਤੋਂ ਆਏ ਨੇ ਕਿ ਸਰਾਭਾ ਨਗਰ ਤੋਂ ਵਿਚਾਰੇ ਆਏ ਨੇ ਜੀ ਕਿ
ਆ ਜਰਾ ਹੁਣ ਤੂੰ ਬਾਹਰ।
ਗੱਡੀ ਮੋੜ ਤੇ ਮੈਂ ਕਹਿੰਦੀ ਆ। ਚੱਲ ਕਰ, ਚੱਲ ਬੈਠ ਨਾ ਗੱਡੀ 'ਚ।
ਸਮਾਨ ਮਿਲ ਗਿਆ ਭਾਈ ਤੁਹਾਨੂੰ? ਠੀਕ ਹੈ ਜੀ, ਠੀਕ ਹੈ ਜੀ।
ਮਹੱਲਾ ਦਾ
ਧੰਨਵਾਦ ਜੀ। ਆਹ ਦੇਖੋ ਜੀ, ਆਹ ਸਾਰਾ ਮਹੱਲਾ ਦੇਖਣ ਡਿਆ ਵਾ।